ਅੰਮ੍ਰਿਤਸਰ ਗੱਤਕਾ ਐਸੋਸੀਏਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੇਰ੍ਹਵੀਂ ਗੱਤਕਾ ਚੈਂਪੀਅਨਸ਼ਿਪ ਮੁਕਾਬਲੇ ਐਸੋਸੀਏਸ਼ਨ ਪ੍ਰਧਾਨ ਜਗਦੀਸ਼ ਸਿੰਘ ਵੱਲੋਂ ਮੁੱਖ ਸੇਵਾਦਾਰ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਪ੍ਰਧਾਨ ਦੀ ਰਹਿਨੁਮਾਈ ਹੇਠ ਵਿਖੇ ਕਰਵਾਏ ਗਏ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਸੁਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਮੌਕੇ ਲੜਕੇ ਲੜਕੀਆਂ ਗੱਤਕੇ ਦੇ ਜੌਹਰ ਵਿਖਾਏ। ਇਸ ਮੌਕੇ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਉਹ ਆਪਣੀ ਚੰਗੀ ਸਿਹਤ, ਚੰਗਾ ਜੀਵਨ ਬਤੀਤ ਕਰਨ। ਇਸ ਮੌਕੇ ਸਵਿੰਦਰ ਸਿੰਘ ਪ੍ਰਧਾਨ ਗੁਰਦੁਆਰਾ ਬਾਉਲੀ ਸਾਹਿਬ, ਕੁਲਵੰਤ ਸਿੰਘ, ਅਵਤਾਰ ਸਿੰਘ, ਖੁਸ਼ਬੀਰ ਸਿੰਘ, ਜ਼ਿਲ੍ਹਾ ਗੱਤਕਾ ਪ੍ਰਧਾਨ ਜਗਦੀਸ਼ ਸਿੰਘ, ਅੰਮ੍ਰਿਤ ਸਿੰਘ ਸੈਕਟਰੀ, ਮੈਂਬਰਾਂ ਵਿੱਚ ਮਨਿੰਦਰ ਸਿੰਘ, ਸਵਰਾਜ ਸਿੰਘ, ਅਰਸ਼ਦੀਪ ਸਿੰਘ, ਹਰਜੀਤ ਸਿੰਘ, ਗੁਰਕੈਪਟਨ ਸਿੰਘ ਜ਼ਿਲ੍ਹਾ ਕੋਆਰਡੀਨੇਟਰ ਸਮੇਤ ਹਾਜ਼ਰ ਸਨ।
ਬਾਬਾ ਜੀ, ਜਿਹੜਾ ਗੱਤਕਾ ਸਾਹਿਬ ਜਿਹੜੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਕਰਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਤੇਰ੍ਹਵੀਂ ਸਟੇਟ ਗੱਤਕਾ ਜਿਹੜੀ ਹੈ ਕਰਾਈ ਜਾਣੀ ਹੈ, ਉਹਦੇ ਸਬੰਧ ਵਿੱਚ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਅੱਜ ਜ਼ਿਲ੍ਹੇ ਦੀ ਜੋ ਗੱਤਕੇ ਦਾ ਮੁਕਾਬਲਾ ਕਰਾਇਆ ਜਾਣਾ, ਉਹ ਕਰਾਇਆ ਜਾ ਰਿਹਾ ਹੈ। ਔਰ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਰਵਾਇਤੀ ਗੱਤਕਾ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ ਕਿ ਆਪਾਂ ਆਪਣੀ ਸਿਹਤ ਨੂੰ, ਔਰ ਉਸ ਵੇਲੇ ਸਮੇਂ ਦੀ ਜ਼ਰੂਰਤ ਵੀ ਸੀ ਔਰ ਅੱਜ ਵੀ ਜ਼ਰੂਰਤ ਹੈ ਕਿ ਜਦੋਂ ਇਸ ਗੱਤਕੇ ਕੰਪੀਟੀਸ਼ਨ ਦੇ ਆਪਾਂ ਭਾਗ ਲੈਂਦੇ ਆ, ਜਿੱਥੇ ਆਪਣਾ ਸਰੀਰ ਜਿਹੜਾ ਹੈ ਉਹ ਠੀਕ ਰਹਿੰਦਾ ਹੈ, ਉੱਥੇ ਨਾਲ ਦੀ ਨਾਲ ਆਪਾਂ ਹਰ ਜਦੋਂ ਕਿਤੇ ਲੋੜ ਪਵੇ ਆਪਣੀ ਰੱਖਿਆ ਦੇ ਵਾਸਤੇ, ਉਸ ਦੇ ਵਿੱਚ ਵੀ ਆਪਣੀ ਰੱਖਿਆ ਵਿੱਚ ਬਹੁਤ ਵੱਡਾ ਇਸ ਦਾ ਯੋਗਦਾਨ ਹੈ। ਸੋ ਮੈਂ ਸਰਦਾਰ ਜਗਦੀਸ਼ ਸਿੰਘ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਕਿ ਜਿਹੜੀ ਇਹ ਜ਼ਿਲ੍ਹੇ ਦੀ ਗੱਤਕੇ ਦਾ ਮੁਕਾਬਲਾ ਹੈ, ਉਸ ਨੂੰ ਗੁਰਦੁਆਰਾ ਬੋੜੀ ਸਾਹਿਬ ਵਿਖੇ ਕਰਾਇਆ ਜਾ ਰਿਹਾ ਹੈ, ਔਰ ਤਾਂ ਕਿ ਸਾਡੇ ਇਸ ਇਲਾਕੇ ਦੇ ਜਿਹੜੇ ਬੱਚੇ ਨੇ, ਨੌਜਵਾਨ ਵੀਰ ਹੈ, ਉਹ ਇਸ ਵਿੱਚ ਭਾਗ ਲੈ ਕੇ ਔਰ ਆਪਣਾ ਜਿਹੜਾ ਇਸ ਗੱਤਕੇ ਦੀ ਸਿਖਲਾਈ ਲੈ ਕੇ ਜਿੱਥੇ ਉਹਨਾਂ ਨੇ ਆਪਣਾ ਜੀਵਨ ਪੱਧਰ ਜਿਹੜਾ ਉੱਚਾ ਕਰਨਾ ਹੈ, ਉੱਥੇ ਮੈਂ ਸਮਝਦਾ ਕਿ ਜਿਹੜਾ ਵੀ ਨੌਜਵਾਨ ਬੱਚਾ ਖੇਡਾਂ ਵਿੱਚ ਭਾਗ ਲੈਂਦਾ ਹੈ, ਕੁਦਰਤੀ ਹੈ ਕਿ ਉਹ ਨਸ਼ੇ ਦੀ ਦਲਦਲ ਤੋਂ ਦੂਰ ਰਹਿੰਦਾ ਹੈ। ਇਸ ਕਰਕੇ ਇਹ ਵੱਡਾ ਇਹਨਾਂ ਦਾ ਯੋਗਦਾਨ ਹੈ ਕਿ ਸਾਡੇ ਬੱਚੇ ਜਿਹੜੇ ਇਹਨਾਂ ਤੋਂ ਪ੍ਰੇਰਨਾ ਲੈ ਕੇ ਇਸ ਵਿੱਚ ਭਾਗ ਲੈ ਕੇ ਤੇ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਰੱਖ ਕੇ ਆਪਣਾ ਜੀਵਨ ਬਤੀਤ ਕਰਨ ਦਾ ਉਪਰਾਲਾ ਕਰਨ। ਔਰ ਜਿਸ ਤਰ੍ਹਾਂ ਦਾ ਇਹ ਖੇਡ ਮੁਕਾਬਲਾ ਹੈ, ਇਹਦੇ ਨਾਲ ਨਾਲ ਹੀ ਸਾਨੂੰ ਆਪਣੇ ਗੁਰੂ ਸਾਹਿਬਾਨਾਂ ਦੀ ਯਾਦ ਵੀ ਆਉਂਦੀ ਹੈ। ਇਸ ਛੇਵੇਂ ਪਾਤਸ਼ਾਹ ਨੇ ਵੀ ਆਪਣੇ ਸਿੱਖਾਂ ਨੂੰ ਸ਼ਾਸਤਰ ਵਿਦਿਆ ਦੇ ਕੇ ਤੇ ਉਹਨਾਂ ਨੂੰ ਸ਼ਾਸਤਰਧਾਰੀ ਬਣਾਇਆ, ਔਰ ਫਿਰ ਉਹਨਾਂ ਤੋਂ ਬਾਅਦ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਜਿਹੜਾ ਹੋਲੇ ਮਹੱਲੇ ਦਾ ਪੁਰਬ ਆਰੰਭ ਕੀਤਾ ਹੈ, ਉਹ ਇਹੋ ਹੀ ਕਾਰਨ ਸੀ ਕਿ ਉਹਨਾਂ ਨੇ ਦੋ ਤਰ੍ਹਾਂ ਦੀਆਂ ਆਪਣੇ ਸਿੱਖਾਂ ਨੂੰ ਵੰਡ ਕੇ ਉਹਨਾਂ ਦੇ ਆਪੋ ਵਿੱਚ ਇਹ ਜਿਹੜੇ ਆ ਮੁਕਾਬਲੇ ਕਰਾ ਕੇ ਗੱਤਕੇ ਦੇ, ਤੇ ਉਹਨਾਂ ਨੂੰ ਜੇ ਸ਼ਸਤਰ ਵਿੱਦਿਆ ਦੀ ਪ੍ਰਾਪਤੀ ਕਰਨ ਦਾ ਸਾਨੂੰ ਇਹ ਸੰਦੇਸ਼ ਦਿੱਤਾ ਹੈ। ਸੋ ਮੈਂ ਆਸ ਕਰਦਾ ਕਿ ਸਾਡੇ ਇਲਾਕੇ ਦੇ ਨੌਜਵਾਨ ਬੱਚੇ ਇਹ ਤੋਂ ਸੇਧ ਲੈ ਕੇ ਆਪਣਾ ਜੀਵਨ ਨਿਰਵਾਹ ਕਰਕੇ ਇਹ ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਮਹਾਰਾਜ ਦੇ ਆਸ਼ੇ ਮੁਤਾਬਕ ਆਪਣਾ ਜੀਵਨ ਜਿਹੜਾ ਨਿਰਵਾਹ ਕਰਨ ਦਾ ਉਪਰਾਲਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
Jagdish Singh, district president gatka association. ਸਾਡੇ ਇਹ ਜਿਹੜੇ ਗੱਤਕਾ ਮੁਕਾਬਲੇ ਤੇਰ੍ਹਵੀਂ ਸਟੇਟ ਚੈਂਪੀਅਨਸ਼ਿਪ ਵਾਸਤੇ ਇਹ ਲਏ ਜਾ ਰਹੇ ਆ। ਇਹ ਇਸ ਵਿੱਚ ਜਿੰਨੀਆਂ ਟੀਮਾਂ ਆਈਆਂ, ਉਹਨਾਂ ਦੇ ਕੋਚ ਸਾਹਿਬਾਨ, ਉਸਤਾਦ, ਸਕੂਲਾਂ ਦੇ ਬੱਚੇ, ਇਹ ਗੁਰਦੁਆਰਾ ਬੋੜੀ ਸਾਹਿਬ ਤੇ ਪੂਰੀ ਐਸੋਸੀਏਸ਼ਨ ਸਾਡੀ ਜ਼ਿਲ੍ਹਾ ਜ਼ਿਲ੍ਹੇ ਦੀ ਤੇ ਇਹਨਾਂ ਨੂੰ ਥੈਂਕਫੁਲ ਕਰਦੀ ਹੈ ਇਹਨਾਂ ਦਾ। ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਆ ਤੇ ਇਹ ਜਿਹੜੇ ਬੱਚੇ ਆ, ਇੱਥੋਂ ਜਿੱਤ ਕੇ ਅੱਗੇ ਸਟੇਟ ਲਈ ਫਰੀਦਕੋਟ ਜਾ ਰਹੇ ਆ ਤੇ ਉਸ ਤੋਂ ਅੱਗੇ ਫਿਰ ਨੈਸ਼ਨਲ ਦੀ ਇਹਦੀ ਗੇਮ ਲਈ ਚੁਣੇ ਜਾਣਗੇ। ਮਾਹੌਲ ਪ੍ਰਧਾਨ ਜੀ ਅੱਗੇ ਦੱਸ ਚੁੱਕੇ ਆ ਵੀ ਬਹੁਤ ਖਰਾਬ ਹੈ। ਇਹ ਸਾਡੀ ਵਿਰਾਸਤੀ ਨਹੀਂ ਖੇਡ ਨਾਲ ਜਿਹੜੀ ਨਵੀਂ ਪੀੜ੍ਹੀ ਹੈ ਜੁੜਨ, ਕਿਉਂਕਿ ਸਮਾਂ ਬਹੁਤ ਮਾੜਾ ਆ ਰਿਹਾ ਕਿ ਨਸ਼ਿਆਂ ਦੇ ਦਲਦਲ ਦੇ ਵਿੱਚ ਬੱਚੇ ਡਿੱਗਦੇ ਹੀ ਜਾ ਰਹੇ ਆ। ਤੇ ਮੇਰੇ ਖਿਆਲ ਕਿ ਸਾਨੂੰ ਕਈ ਸਾਲ ਹੋ ਗਏ ਆ, ਸਾਡੇ ਇਹ ਵੀਰ ਗੁਰਦੁਆਰਾ ਬੋੜੀ ਸਾਹਿਬ ਦੇ ਪ੍ਰਧਾਨ ਨੇ, ਸਾਰੇ ਮੇਰੇ ਵੀਰ ਬੜਾ ਸਹਿਯੋਗ ਦਿੰਦੇ ਤੇ ਨਾਲ ਦੀ ਨਾਲ ਹੀ ਬਾਣੀ ਬਾਣੇ ਦੀ ਵੀ ਪ੍ਰੇਰਤਾ ਦਿੰਦੇ ਆ, ਵੀ ਪ੍ਰੇਰਿਤ ਕਰੀ ਜਾਂਦੇ ਆ, ਆਪਣੀ ਡਿਊਟੀ ਨਿਭਾਈ ਜਾਣ ਡੇ ਅਸੀਂ ਸਾਰੇ ਜਣੇ ਰਲ ਕੇ ਵੀ ਬਾਣੀ ਬਾਣੇ ਨਾਲ ਜੁੜੋ, ਇਸ ਵਿਰਾਸਤੀ ਮਈ ਖੇਡ ਨਾਲ ਜੁੜੋ। ਪਾਤਸ਼ਾਹ ਕਿਰਪਾ ਕਰਨ। ਇਹ ਜਿਹੜੇ ਬੱਚੇ ਇੱਥੋਂ ਜਿੱਤ ਕੇ ਚਲੇ ਆ, ਵਧਾਈ ਦੇ ਪਾਤਰ ਆ। ਤੇ ਇਹਨਾਂ ਗਾਂਹ ਸਟੇਟ ਖੇਡਣੀ ਆ, ਮਹਾਰਾਜ ਇਹਨਾਂ ਨੂੰ ਬਖਸ਼ਿਸ਼ ਕਰਨ, ਹਰ ਮੈਦਾਨੋਂ ਫਤਿਹ ਬਖਸ਼ਣ, ਬਾਣੀ ਬਾਣੀ ਦੀ ਦਾਤ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।